ਤਾਂ ਲਓ ਜੀ, ਤਰਨਤਾਰਨ ਜਿਮਨੀ ਚੋਣ ਦੇ ਨਤੀਜੇ ਆ ਚੁੱਕੇ ਨੇ ਤੇ ਬਾਕੀ ਜਿਮਨੀ ਚੋਣਾਂ ਦੀ ਤਰ੍ਹਾਂ ਇਸ ਵਾਰ ਵੀ ਸੱਤਾ ਤੇ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜਿੱਤ ਹਾਸਲ ਕੀਤੀ ਹੈ। ਵੱਡੀ ਗਿਣਤੀ ਦੇ ਨਾਲ ਲੀਡ ਹਰਮੀਤ ਸਿੰਘ ਸੰਧੂ ਨੇ ਲਈ ਤੇ ਜਿੱਤ ਹਾਸਲ ਕੀਤੀ। ਪਰ ਦੂਸਰੇ ਨੰਬਰ ਤੇ ਜੇਕਰ ਅਸੀਂ ਗੱਲ ਕਰੀਏ ਤਾਂ ਦੂਸਰੇ ਨੰਬਰ ਦੇ ਉੱਤੇ ਅਕਾਲੀ ਦਲ ਨੇ ਧਮਾਕੇਦਾਰ ਵਾਪਸੀ ਕੀਤੀ ਹੈ। ਅਕਾਲੀ ਦਲ ਦੇ ਲਈ ਦੂਸਰੇ ਨੰਬਰ ਤੇ ਆਉਣਾ ਵੀ ਕਿਸੇ ਜਿੱਤ ਦੇ ਨਾਲੋਂ ਘੱਟ ਨਹੀਂ ਆ। ਅਕਾਲੀ ਦਲ ਬੇਹੱਦ ਖੁਸ਼ ਆ, ਅਕਾਲੀ ਦਲ ਦੇ ਵਰਕਰ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਅਕਾਲੀ ਦਲ ਨੇ ਇਸ ਚੋਣ ਦੇ ਵਿੱਚ ਪੰਥਕ ਉਮੀਦਵਾਰ ਐਲਾਨੇ ਗਏ ਮਨਦੀਪ ਸਿੰਘ ਦੇ ਨਾਲ ਨਾਲ ਕਾਂਗਰਸੀ ਉਮੀਦਵਾਰ ਤੇ ਬੀਜੇਪੀ ਉਮੀਦਵਾਰਾਂ ਨੂੰ ਪਿੱਛੇ ਛੱਡਦੇ ਹੋਏ ਦੂਸਰੇ ਸਥਾਨ ਤੇ ਆਇਆ। ਤੇ ਪਹਿਲੇ ਰਾਉਂਡਾਂ ਦੇ ਵਿੱਚ ਅਕਾਲੀ ਦਲ ਨੇ ਚੰਗੀ ਫਾਈਟ ਹਰਮੀਤ ਸਿੰਘ ਸੰਧੂ ਨੂੰ ਦਿੱਤੀ, ਪਰ ਜਿਹੜੀ ਕਿ ਜਿੱਤ ਹੈ ਉਹ ਇਸ ਵਾਰ ਵੀ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਈ ਆ। ਸੋ ਇਸ ਕਰਕੇ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਮਰਥਕ ਵਰਕਰ ਬੇਹੱਦ ਖੁਸ਼ ਨਜ਼ਰ ਆ ਰਹੇ ਨੇ ਤੇ ਉਮੀਦ ਕਰ ਰਹੇ ਨੇ ਕਿ 27 ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਹੋਏਗਾ। ਪਰ ਜਿਹੜੇ ਸਿਆਸੀ ਮਾਹਰ ਨੇ, ਉਹ ਮੰਨਦੇ ਨੇ ਕਿ ਦੂਸਰੇ ਨੰਬਰ ਤੇ ਆਉਣ ਵਾਲੀ ਪਾਰਟੀ 2027 ਦੀਆਂ ਚੋਣਾਂ ਦੇ ਵਿੱਚ ਬੜਾ ਚੰਗਾ ਪਰਫਾਰਮ ਕਰ ਸਕਦੀ ਹੈ। ਤੇ ਦੇਖਣਾ ਇਹ ਹੈ ਕਿ ਬੀਜੇਪੀ ਤੇ ਕਾਂਗਰਸ ਤੇ ਪੰਥਕ ਧਿਰਾਂ ਨੂੰ ਮਾਤ ਦੇ ਕੇ ਦੂਸਰੇ ਨੰਬਰ ਤੇ ਆਇਆ ਅਕਾਲੀ ਦਲ 2027 ਦੇ ਵਿੱਚ ਕਿਸ ਤਰੀਕੇ ਦਾ ਪਰਫਾਰਮ ਕਰੂਗਾ।